Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਸੁਕਾਵਾਂਗੇ ਹਰੀ ਮੇਥੀ। ਤਿੰਨ ਗੁੱਛੀਆਂ ਆਪਾਂ ਹਰੀ ਮੇਥੀ ਦੀਆਂ ਲਈਆਂ ਨੇ। ਮੇਥੀ ਨੂੰ ਆਪਾਂ ਇਸ ਤਰ੍ਹਾਂ ਆਪਾਂ ਤੋੜ ਲਵਾਂਗੇ ਸਾਰੀ ਮੇਥੀ ਨੂੰ। ਸਾਰੀ ਮੇਥੀ ਨੂੰ ਤੋੜ ਕੇ ਆਪਾਂ ਦੋ ਤਿੰਨ ਵਾਰੀ ਆਪਾਂ ਪਾਣੀ 'ਚ ਮੇਥੀ ਨੂੰ ਧੋ ਲਵਾਂਗੇ। ਧੋ ਕੇ ਆਪਾਂ ਕਿਸੇ ਟੋਕਰੀ 'ਚ ਪਾ ਦੇਵਾਂਗੇ ਮੇਥੀ ਨੂੰ। ਫਿਰ ਆਪਾਂ ਕੱਪੜੇ 'ਚ ਪਾ ਕੇ ਮੇਥੀ ਨੂੰ ਧੁੱਪੇ ਮੰਜੇ 'ਤੇ ਆਪਾਂ ਸੁਕਾ ਲਵਾਂਗੇ। ਸੁੱਕੀ ਹੋਈ ਮੇਥੀ ਆਪਾਂ ਆਲੂਆਂ ਦੀ ਸਬਜ਼ੀ 'ਚ ਪਾ ਸਕਦੇ ਹਾਂ, ਤਰੀ ਵਾਲੀ ਸਬਜ਼ੀ 'ਚ ਪਾ ਸਕਦੇ ਹਾਂ, ਆਪਾਂ ਸਾਗ 'ਚ ਪਾ ਸਕਦੇ ਹਾਂ। ਆਪਾਂ ਨੂੰ ਸੁਕਾਈ ਹੋਈ ਮੇਥੀ ਬਹੁਤ ਵਧੀਆ ਲੱਗਦੀ ਆ। ਜਿਵੇਂ ਆਪਾਂ ਗਰਮੀ 'ਚ ਸਾਗ ਬਣਾਉਣਾ ਹੋਵੇ, ਆਪਾਂ ਨੂੰ ਮੇਥੀ ਨਹੀਂ ਮਿਲਦੀ ਹੈਗੀ, ਆਪਾਂ ਸੁੱਕੀ ਮੇਥੀ ਸਾਗ 'ਚ ਪਾ ਸਕਦੇ ਹਾਂ। ਮੇਥੀ ਆਪਾਂ ਸਾਰੀ ਤੋੜ ਲਈ। ਦੋ ਤਿੰਨ ਵਾਰੀ ਸਾਫ਼ ਪਾਣੀ 'ਚ ਧੋਵਾਂਗੇ ਮੇਥੀ ਨੂੰ। ਹੁਣ ਆਪਾਂ ਦੋ ਤਿੰਨ ਵਾਰੀ ਪਾਣੀ 'ਚ ਧੋ ਲਵਾਂਗੇ ਮੇਥੀ ਨੂੰ। ਟੋਕਰੀ 'ਚ ਪਾਈ ਜਾਵਾਂਗੇ ਧੋ ਕੇ ਆਪਾਂ ਮੇਥੀ। ਮੇਥੀ ਆਪਾਂ ਧੋ ਲਈ। ਹੁਣ ਆਪਾਂ ਇਹਨੂੰ ਪਾਣੀ ਨੁੱਚੜੇ ਤੇ ਆਪਾਂ ਧੁੱਪੇ ਪਾ ਦੇਵਾਂਗੇ, ਮੰਜੇ ਤੇ ਕੱਪੜਾ ਵਿਛਾ ਕੇ। ਆਪਾਂ ਇਹਨੂੰ ਦੋ ਤਿੰਨ ਧੁੱਪਾਂ ਲਵਾਵਾਂਗੇ ਕੈੜੀਆਂ। ਜਦੋਂ ਆਪਣੀ ਮੇਥੀ ਸੁੱਕ ਜਵੇ ਚੰਗੀ ਤਰ੍ਹਾਂ ਨਾਲ, ਕੜਕ ਹੋ ਜਵੇ, ਫਿਰ ਆਪਾਂ ਮੇਥੀ ਨੂੰ ਭੋਰਾਂਗੇ। ਮੇਥੀ ਨੂੰ ਆਪਾਂ ਕੱਲੀ ਕੱਲੀ ਕਰਕੇ ਚੰਗੀ ਤਰ੍ਹਾਂ ਆਪਾਂ ਧੁੱਪੇ ਪਾ ਦੇਵਾਂਗੇ। ਮੇਥੀ ਆਪਣੀ ਸੁੱਕ ਗਈ। ਆਪਾਂ ਮੇਥੀ ਨੂੰ ਦੋ ਧੁੱਪਾਂ ਲਵਾ ਲਈਆਂ। ਹੁਣ ਆਪਾਂ ਮੇਥੀ ਨੂੰ ਹੱਥ ਨਾਲ ਇਸ ਤਰ੍ਹਾਂ ਭੋਰ ਲਵਾਂਗੇ। ਜਿਹੜਾ ਇਹਦਾ ਡੱਕਾ ਡੁੱਕਾ ਹੋਊਗਾ ਮੇਥੀ 'ਚ, ਆਪਾਂ ਉਹ ਮੇਥੀ 'ਚੋਂ ਕੱਢ ਦੇਵਾਂਗੇ। ਮੇਥੀ 'ਚ ਜਿਹੜਾ ਫੂਸ ਹੋਊਗਾ ਉੱਪਰ, ਇਹ ਆਪਾਂ ਕੱਢ ਦੇਵਾਂਗੇ। ਜਿਹੜਾ ਕੋਈ ਮੇਥੀ 'ਚ ਡੱਕਾ ਡੁੱਕਾ ਹੋਊ ਮੋਟਾ, ਉਹ ਵੀ ਆਪਾਂ ਕੱਢ ਦੇਵਾਂਗੇ।
ਜਿਹੜੇ ਤਾਂ ਚਿੱਟੇ ਫੁੱਲਾਂ ਦੇ ਹੁੰਦੇ ਨੇ, ਉਹ ਤਾਂ ਮੇਥੇ ਹੁੰਦੇ ਨੇ। ਜਿਹੜੇ ਪੀਲੇ ਫੁੱਲਾਂ ਦੀ ਹੁੰਦੀ ਆ, ਉਹ ਮੇਥੀ ਹੁੰਦੀ ਆ। ਆਪਾਂ ਇਹਨੂੰ ਕਸੂਰੀ ਮੇਥੀ ਵੀ ਕਹਿੰਦੇ ਆ। ਆਪਾਂ ਇਹਨੂੰ ਹੁਣ ਕਿਸੇ ਡੱਬੇ 'ਚ ਪਾ ਦੇਵਾਂਗੇ। ਫਿਰ ਆਪਾਂ ਸਾਲ ਭਰ ਆਪਾਂ ਦਾਲ ਸਬਜ਼ੀ 'ਚ ਮੇਥੀ ਨੂੰ ਪਾ ਕੇ ਯੂਜ਼ ਕਰਾਂਗੇ। ਆਪਾਂ ਇਹਨੂੰ ਕੜ੍ਹੀ 'ਚ ਪਾ ਸਕਦੇ ਹਾਂ, ਸੁੱਕੇ ਆਲੂਆਂ 'ਚ ਪਾ ਸਕਦੇ ਹਾਂ, ਸਬਜ਼ੀ 'ਚ ਪਾ ਸਕਦੇ ਹਾਂ, ਤਰੀ ਵਾਲੀ 'ਚ, ਸਾਗ 'ਚ ਪਾ ਸਕਦੇ ਹਾਂ। ਦਾਲ ਸਬਜ਼ੀ ਮੇਥੀ ਪਾ ਕੇ ਬਹੁਤ ਟੇਸਟੀ ਬਣ ਜਾਂਦੀ ਆ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।